ਤੁਸੀਂ ਦੇਖ ਰਹੇ Dailypublictimenews channel. ਆ ਸਾਡੀ ਪ੍ਰੈਸ ਦੀ ਟੀਮ ਧੰਨ ਧੰਨ ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ, ਜਿਨ੍ਹਾਂ ਦਾ ਇੰਨਾ ਤਪ ਸਥਾਨ ਕੀਤਾ ਸੀ ਕਿ ਉਹਨਾਂ ਦੀ ਜਿਹੜੀ ਇਲਾਕੇ ਸਮੂਹ ਸੰਗਤਾਂ ਨੂੰ ਉਹਨਾਂ ਤਾਰਿਆ, ਇਲਾਕੇ ਨੂੰ ਤਾਰਿਆ। ਤੇ ਆਹ ਦੇਖਦੇ ਆ ਬਾਬਾ ਦਰਸ਼ਨ ਸਿੰਘ ਦਾ ਜਿਹੜਾ ਅੰਦਰ ਵੜਦੇ ਹੀ ਮੇਨ ਗੇਟ ਆ, ਤੇ ਆਹ ਅਸੀਂ ਅੰਦਰ ਚੱਲਦੇ ਆ ਜਿੱਥੇ ਸੰਗਤਾਂ ਦਾ ਹੜ੍ਹ ਆਇਆ ਹੋਇਆ ਔਰ ਸਾਲਾਨਾ ਜਿਹੜਾ ਸੱਚੇ ਪਾਤਸ਼ਾਹ ਸਤਿਗੁਰੂ ਬਾਬਾ ਦਰਸ਼ਨ ਸਿੰਘ ਜੀ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਤੇ ਇਸ ਤੋਂ ਇਲਾਵਾ ਇਹ ਬਾਬਾ ਦਰਸ਼ਨ ਸਿੰਘ ਜੀ ਜੋ ਇਹਨਾਂ ਦੇ ਗੁਰ ਭਾਈ ਬਾਬਾ ਚਰਨਜੀਤ ਸਿੰਘ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦਰਸ਼ਨ ਸਿੰਘ ਦੀ ਜਗ੍ਹਾ ਬਹੁਤ ਵਧੀਆ, ਸਭ ਕੁਝ ਇੱਥੋਂ ਮਿਲਦਾ ਏ, ਗਰੀਬਾਂ ਨੂੰ ਅਮੀਰ ਕਰ ਦਿੰਦਾ ਏ, ਧੀਆਂ ਨੂੰ ਪੁੱਤ ਦੇ ਦਿੰਦਾ ਏ। ਬਾਬਾ ਗੁਰਦੇਵ ਸਿੰਘ ਬੈਠੇ ਹੋਣੇ ਨਾ ਗੱਦੀ ਦੇ ਨਾਲ।
ਸਾਹਮਣੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਨੇ ਔਰ ਇਹਨਾਂ ਸੰਗਤਾਂ 'ਚ ਪਿਆਰ ਸਦਭਾਵਨਾ ਹੈ ਔਰ ਦੇਖਿਆ ਜਾਵੇ ਕਿੰਨਾ ਸੰਗਤਾਂ ਦਾ ਹੜ੍ਹ ਆਇਆ ਹੋਇਆ, ਜਿਹਦੀ ਲਾਈਵ ਤਸਵੀਰ ਅਸੀਂ ਡੇਰਾ ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ ਤੋਂ ਦਿਖਾ ਰਹੇ ਹਾਂ। ਦੇਖ Dailypublictimenews channel ਤੇ ਅੱਜ ਸਾਡੇ ਮਹਾਨ ਜਿਹੜੇ ਆ ਸਾਡੀ ਕੌਮ ਦੇ ਜਿਹੜੇ ਬਾਬਾ ਮੇਜਰ ਸਿੰਘ ਜੀ, ਜੋ ਗੁਰੂ ਸਾਹਿਬ ਦੀ ਕਹਿੰਦੇ ਆ ਲਾਡਲੀ ਫੌਜ ਗੁਰੂ ਸਾਹਿਬ ਨੇ ਕੀਤੀ ਸੀ, ਲਾਡਲੀ ਫੌਜ ਕਰੂਗੀ ਮੌਜ। ਤੇ ਇਹਨਾਂ ਦੇ ਆਸਰੇ ਜਿਹੜੇ ਆ ਸਾਡੇ ਅੱਜ ਸਾਰੀ ਸਮੂਹ ਸੰਗਤਾਂ ਦੇ ਅਸੀਂ ਦਰਸ਼ਨ ਕਰਾ ਰਹੇ ਹਾਂ। ਵੇਖਿਓ ਗੁਰੂ ਸਾਹਿਬ ਨੇ ਸਾਜੀ ਨਵਾਜੀ ਜਿਹੜੀ ਸਾਡੀ ਸਿੱਖ ਕੌਮ ਹੀਰੇ ਆ, ਜਿਨ੍ਹਾਂ ਦੀਆਂ ਕੁਰਬਾਨੀਆਂ ਦੇਖਿਆ ਜਾਵੇ ਇਤਿਹਾਸ ਦੇ ਵਿੱਚ ਉਹ ਪੰਨੇ ਨੇ ਜਿੱਥੇ ਇਹਨਾਂ ਦਾ ਇਤਿਹਾਸ ਜਿਹੜਾ ਬਣਾਇਆ ਔਰ ਉਹਨਾਂ ਨੇ ਕੀ ਕੀਤਾ, ਹਮ ਹੈ ਮਜ਼ਹਬੀ ਮਜ਼ਹਬ ਹਮਾਰਾ, ਸੀਸ ਕੱਟਿਆ ਜਾਵੇ ਪਾਪਾ ਆਪਣੇ ਬਚਨਾਂ ਤੋਂ ਨਹੀਂ ਇਹ ਮੁੜਨ ਵਾਲੇ। ਅਸੀਂ ਉਹ ਨਾਲ ਅੱਜ ਰੂਬਰੂ ਹੋਏ ਆ। ਤੇ ਬਾਬਾ ਜੀ ਅੱਜ ਦਾ ਜਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਸਰਦਾਰ ਸਾਹਿਬ ਮਿਲੇ ਨੇ ਇੱਥੇ ਡੇਲੀ ਪਬਲਿਕ ਟਾਈਮ ਵਾਲੇ। ਇਹ ਅਸੀਂ ਨਗਰ ਘਨੂਪੁਰ ਕਾਲੇ, ਜ਼ਿਲ੍ਹਾ ਅੰਮ੍ਰਿਤਸਰ, ਅਟਾਰੀ ਰੋਡ, ਵਾਹਗਾ ਬਾਰਡਰ ਵਾਲੇ ਰੋਡ ਤੇ ਸੱਜੇ ਆ। ਇੱਥੇ ਸੰਗਤਾਂ ਹਾਜ਼ਰ ਹੋਈਆਂ ਕਿਉਂਕਿ ਅੱਜ ਇੱਥੇ ਮਹਾਨ ਮਹਾਂਪੁਰਖ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਤੇ ਇਹਨਾਂ ਦੀ ਯਾਦ ਦੇ ਵਿੱਚ ਇੱਥੇ ਸਾਲਾਨਾ ਜੋੜ ਮੇਲਾ ਜੋ ਬਾਬਾ ਜੀ ਵੱਲੋਂ ਆਰੰਭ ਕੀਤਾ ਗਿਆ ਸੀ, ਕਿਉਂਕਿ ਬਾਬਾ ਦਰਸ਼ਨ ਸਿੰਘ ਜੀ ਦੀ ਬੜੀ ਵੱਡੀ ਘਾਲ ਕਮਾਈ ਉਹਨਾਂ ਇੱਥੇ ਆਪਣੇ ਪੰਜਾਬ ਦੇ ਵਿੱਚ ਹੀ ਨਹੀਂ, ਨਗਰ ਦੇ ਵਿੱਚ ਹੀ ਨਹੀਂ, ਇੱਥੋਂ ਦੇ ਹੀ ਉਹ ਜੰਮਪਲ ਸਨ ਨਗਰ ਘਨੂਪੁਰ ਕਾਲਿਆਂ ਦੇ। ਪੂਰੇ ਦੇਸ਼ ਦੇ ਵਿੱਚ, ਪੂਰੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਗੁਰੂ ਦੇ ਨਾਲ ਸੰਗਤਾਂ ਨੂੰ ਜੋੜ ਕੇ ਜਿਹੜਾ ਸਿੱਖੀ ਲਹਿਰ ਨੂੰ ਪ੍ਰਚੰਡ ਕੀਤਾ ਸੀ, ਉਹਨਾਂ ਮਹਾਂਪੁਰਖਾਂ ਦੀ ਘਾਲ ਕਮਾਈ ਨੂੰ ਸਜਦਾ ਕਰਨ ਵਾਸਤੇ ਸੰਗਤਾਂ ਹਾਜ਼ਰ ਹੋਈਆਂ। ਸੋ ਸੰਗਤਾਂ ਨੂੰ ਇਹ ਉਪਦੇਸ਼ ਹੈ ਕਿ ਗੁਰੂ ਘਰ ਦੇ ਨਾਲ ਜੁੜ ਕੇ, ਅੰਮ੍ਰਿਤ ਛਕ ਕੇ, ਨਾਮ ਬਾਣੀ ਸਿਮਰਨ ਦੇ ਨਾਲ ਜੁੜ ਕੇ ਜਿਹੜਾ ਇਹ ਕਲਯੁਗ ਦਾ ਭਿਆਨਕ ਸਮਾਂ ਇਹ ਕੱਟਿਆ ਜਾ ਸਕਦਾ ਹੈ, ਕਿਉਂਕਿ ਮਨੁੱਖਾ ਜਨਮ ਹੈ ਜਿਹੜਾ ਇਹ ਬੜੀਆਂ 84 ਲੱਖ ਜੂਨ ਭੋਗ ਕੇ ਫਿਰ ਪ੍ਰਾਪਤ ਹੁੰਦਾ ਹੈ। ਤੇ ਜੇ ਆਪਣਾ ਦੁਬਾਰਾ 84 ਲੱਖ ਜੂਨ ਤੋਂ ਬਚਣਾ ਹੈ ਤੇ ਗੁਰੂ ਦੇ ਚਰਨਾਂ ਦੀ ਮੌਜ ਲੈਣੀ, ਤੇ ਫਿਰ ਅੰਮ੍ਰਿਤ ਛਕੋ, ਸਿੰਘ ਸਜੋ। ਤੇ ਦੁਬਾਰਾ ਫੇਰ ਆਈਆਂ ਹੋਈਆਂ ਸੰਗਤਾਂ ਨੂੰ ਧੰਨ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੇ ਜੋੜ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ, ਜੀ ਆਇਆਂ ਨੂੰ।
ਬਾਬਾ ਜੀ, ਇੱਕ ਸਭ ਤੋਂ ਸਾਡੇ ਵੱਲੋਂ, ਪ੍ਰੈਸ ਟੀਮ ਵੱਲੋਂ ਇੱਕ ਤੁਹਾਨੂੰ ਬਹੁਤ ਬਹੁਤ ਤੁਹਾਡਾ ਧੰਨਵਾਦ, ਸ਼ੁਕਰੀਆ। ਇੱਕ ਉਹ ਬੱਚੇ ਦੇ ਜਿਹੜਾ ਸੱਚਾਈ ਬੋਲਦਾ ਸੀ ਸਾਰਿਆਂ ਦੇ, ਉਹ ਅੱਜ ਉਹ ਤੁਹਾਡੇ ਬਚਨਾਂ ਨਾਲ ਉਹ ਬੱਚੇ ਤੇ ਜਿਹੜਾ ਜਿੰਨੀਆਂ ਧਾਰਾਵਾਂ ਖਾਰਜ ਹੋਈਆਂ, ਇਹਦੇ ਬਾਰੇ ਕੀ ਕਹਿਣਾ?
ਹਾਂਜੀ, ਉਹ ਭਾਵੇਂ ਵਿਸ਼ਵਦੀਪ ਆ, ਪੰਜਾਬ ਦਾ ਕੋਈ ਵੀ ਬੱਚਾ ਹੈ, ਕੋਈ ਵੀ ਨੌਜਵਾਨ ਆ, ਜੇ ਭਾਵੇਂ ਉਹ ਇੱਥੇ ਪੰਜਾਬ ਦੀਆਂ ਜੇਲ੍ਹਾਂ ਜਾਂ ਭਾਵੇਂ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਦਿੱਤੇ ਹੋਏ ਆ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ, ਭਾਈ ਬਸੰਤ ਸਿੰਘ ਜੀ, ਦਲਜੀਤ ਸਿੰਘ ਕਲਸੀ ਅਤੇ ਇਸੇ ਤਰ੍ਹਾਂ ਹੀ ਪੱਪਲਪ੍ਰੀਤ, ਸਾਰੇ ਜਿਹੜੇ ਉੱਥੇ ਨੌਜਵਾਨ ਹਨ, ਉਹਨਾਂ ਵਾਸਤੇ ਵੀ ਅਸੀਂ ਆਹ ਦਾ ਨਾਅਰਾ ਮਾਰਾਂਗੇ ਕਿ ਪੰਜਾਬ ਸਰਕਾਰ ਨੇ ਵੇਖੋ ਹੁਣ ਫੇਰ ਦੁਬਾਰਾ NSA ਲਗਾਤੀ, ਪਰ ਉਹ ਜਿਹੜਾ ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ ਦੋਵਾਂ ਦੀ ਮਿਲੀ ਭੁਗਤ ਹੈ, ਉਹਦੇ ਵਾਸਤੇ ਵੱਡਾ ਹੰਭਲਾ ਮਾਰਨਾ ਪੈਣਾ ਹੈ। ਵਿਸ਼ਵਦੀਪ ਦਾ ਤੇ ਛੋਟਾ ਜਿਹਾ ਕੰਮ ਸੀ, ਕਿਉਂਕਿ ਉਹਦੇ ਇੱਕ ਪੰਚਾਇਤੀ ਝਗੜਾ ਸੀ ਤੇ ਉਹਦੇ ਵਾਸਤੇ ਉਹਨੂੰ ਅੰਦਰ ਕੀਤਾ ਸੀ ਤੇ ਉਹ ਜਿਹੜਾ ਹੈਗਾ ਵੀ ਝੂਠਾ ਸੀ। ਤੇ ਇਸੇ ਤਰ੍ਹਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਵੀ ਜਿਸ ਤਰ੍ਹਾਂ NSA ਦੁਬਾਰਾ ਲਗਾ ਦਿੱਤੀ ਗਈ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਪੰਜਾਬ ਦਾ ਵੀ ਜਿਹੜਾ ਵੀ ਬੱਚੇ ਨੇ ਉਹ ਜੇਲ੍ਹਾਂ ਦੇ ਵਿੱਚ ਜਿਹਨਾਂ ਪਿਛਲੀਆਂ ਜਵਾਨੀਆਂ ਅੱਧੀਆਂ ਇਹਨਾਂ ਨੇ ਮਾਰ ਦਿੱਤੀਆਂ, ਸ਼ਹੀਦ ਕਰਤੀਆਂ, ਅੱਧੀਆਂ ਜੇਲ੍ਹਾਂ 'ਚ ਰੁਲ ਗਈਆਂ। ਹਾਲੇ ਤੱਕ ਵੀ 40 ਤੋਂ 45 ਸਿੰਘ ਜਿਹੜੇ ਆ ਉਹ ਪੁਰਾਣੀ ਜਿਹੜੇ ਸਜ਼ਾਵਾਂ ਭੁਗਤ ਰਹੇ, ਸਜ਼ਾਵਾਂ ਪੂਰੀਆਂ ਵੀ ਹੋ ਚੁੱਕੀਆਂ, ਪਰ ਉਹ ਹਾਲੇ ਵੀ ਸਜ਼ਾ ਯਾਫਤਾ ਹਨ। ਵੀ ਨਾ ਕੇਂਦਰ ਦੀ ਸਰਕਾਰ ਉਹਦੇ ਵੱਲ ਧਿਆਨ ਕਰਦੀ, ਭਾਵੇਂ ਉਹਨਾਂ ਨੇ ਨੋਟੀਫਿਕੇਸ਼ਨ ਵੀ ਪਿੱਛੇ ਜਿਹੇ ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ 550 ਸਾਲਾ ਸ਼ਤਾਬਦੀ ਸਮਾਗਮ ਵੀ ਉਸ ਵੇਲੇ ਕੀਤਾ ਸੀ ਵੀ ਅਸੀਂ ਜਿਹੜੇ ਬੰਦੀ ਸਿੰਘ ਆ ਪੁਰਾਣੇ ਸਮੇਂ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਰਿਹਾਅ ਕਰਾਂਗੇ, ਪਰ ਦੁਬਾਰਾ ਫੇਰ ਸਰਕਾਰ ਆਪਣੇ ਜਿਹੜੇ ਉਹ ਵਾਅਦੇ ਤੋਂ ਮੁੱਕਰ ਗਈ। ਇਸ ਕਰਕੇ ਹੁਣ ਵਾਲੇ ਜਿਹੜੇ ਨੌਜਵਾਨ ਅਤੇ ਜਿਹੜੇ ਪੁਰਾਣੇ ਸਮੇਂ ਦੇ ਜਿਹੜੇ ਹੁਣ ਨੌਜਵਾਨੀ ਸਮੇਂ ਦੇ ਅੰਦਰ ਜੇਲ੍ਹਾਂ ਦੇ ਵਿੱਚ ਗਏ ਤੇ ਬਜ਼ੁਰਗ ਹੋ ਚੁੱਕੇ ਹਨ, ਆਪਣੀ ਸਾਰੀ ਉਮਰ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਕੱਟ ਲਈ ਆ, ਉਹਨਾਂ ਵਾਸਤੇ ਵੀ ਅਸੀਂ ਸਾਰੇ ਪੰਜਾਬ ਦੀ ਸੰਗਤ ਨੂੰ ਅਤੇ ਪੰਜਾਬ ਦੇ ਜਿਹੜੇ ਸੰਸਥਾਵਾਂ ਹਨ, ਪੰਜਾਬ ਦੇ ਵਿੱਚ ਸੰਪਰਦਾਵਾਂ ਹਨ, ਮਹਾਂਪੁਰਖਾਂ ਹਨ, ਸਮਾਜ ਸੇਵੀ ਜਥੇਬੰਦੀਆਂ ਹਨ, ਸਾਰਿਆਂ ਨੂੰ ਅਪੀਲ ਕਰਾਂਗੇ ਕਿ ਆਓ ਇੱਕ ਮੰਚ ਤੇ ਇਕੱਠੇ ਹੋਈਏ, ਇਕੱਠੇ ਹੋ ਕੇ ਹੰਭਲਾ ਮਾਰੀਏ। ਧਰਨੇ ਲਾਇਆਂ ਹੀ ਕੋਈ ਸਾਰਾ ਵੀ ਹੱਲ ਨਹੀਂ ਹੁੰਦੇ। ਆਪਾਂ ਜਦੋਂ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਜਿਹੜੇ ਮੇਨ ਮੇਨ ਆਗੂ ਉਹ ਮਿਲੀਏ, ਕੇਂਦਰ ਦੀ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਮਿਲੀਏ ਅਤੇ ਕੇਂਦਰ ਦੀ ਸਰਕਾਰ ਦੇ ਨੁਮਾਇੰਦਿਆਂ ਨੂੰ ਮਿਲਾਂਗੇ ਜਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਇੱਥੇ ਪਹੁੰਚੇ ਵੀ ਹਨ, ਉਹਨਾਂ ਨੂੰ ਮਿਲਾਂਗੇ ਤੇ ਜਿਹੜੇ ਸਾਡੇ ਬੰਦੀ ਸਿੰਘ ਆ ਉਹ ਆਉਣਗੇ। ਪੰਜਾਬ ਦਾ ਕੋਈ ਵੀ ਬੱਚਾ ਵਾ ਜਿਹੜਾ ਨਜਾਇਜ਼ ਅੰਦਰ ਆ, ਉਹਨੂੰ ਬਾਹਰ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਹ ਸਮਾਗਮ ਹੈ, ਇਹ ਸੰਤ ਮਹਾਂਪੁਰਸ਼ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਨੇ ਅੱਜ ਤੋਂ 56 ਵਰ੍ਹੇ ਪਹਿਲਾਂ ਮਨੁੱਖਤਾ ਦੀ ਭਲਾਈ ਲਈ, ਸਰਬੱਤ ਦੇ ਭਲੇ ਲਈ ਇਹ ਸਮਾਗਮ ਚਾਲੂ ਕੀਤਾ ਸੀ, ਕਿਉਂਕਿ ਉਹ ਬੜੀਆਂ ਸੇਵਾਵਾਂ ਇਸ ਸਥਾਨ ਤੋਂ ਇਲਾਵਾ ਆਲੇ ਦੁਆਲੇ ਦੇ ਨਗਰਾਂ ਵਿੱਚ, ਪਿੰਡਾਂ ਵਿੱਚ, ਸਕੂਲਾਂ ਦੀਆਂ, ਹਸਪਤਾਲਾਂ ਦੀਆਂ, ਰਸਤਿਆਂ ਦੀਆਂ, ਜੋ ਵੀ ਸਾਂਝੇ ਸਥਾਨ ਸੀ, ਉਹਨਾਂ ਦੀਆਂ ਬਹੁਤ ਸੇਵਾਵਾਂ ਬਾਬਾ ਦਰਸ਼ਨ ਸਿੰਘ ਜੀ ਆਪਣੀ ਹਯਾਤੀ ਦੇ ਦੌਰਾਨ ਕਰਾਉਂਦੇ ਰਹੇ। ਫਿਰ ਜਿਹੜੀ ਸੰਗਤ ਉਹਨਾਂ ਨਾਲ ਵਿਚਾਰਾਂ ਕਰਕੇ ਜੁੜਦੀ ਰਹੀ, ਉਹ ਸਾਰੀ ਸੰਗਤ ਨੂੰ ਇਕੱਠਿਆਂ ਕਰਨ ਲਈ ਤੇ ਸੰਗਤ ਨੂੰ ਇੱਕ ਸੁਨੇਹਾ ਦੇਣ ਲਈ ਫਿਰ ਇੱਥੇ ਸਮਾਗਮ ਬਾਬਾ ਜੀ ਨੇ ਇਹ ਆਰੰਭਿਆ ਸੀ, ਜਿਹੜਾ ਹਾੜ ਦੀ ਪੂਰਨਮਾਸ਼ੀ ਵਾਲੇ ਸਮੇਂ ਤੇ ਹੁੰਦਾ ਹੈ। ਹਰ ਸਾਲ ਇਹ ਸਮਾਗਮ ਇੱਥੇ ਕਰਵਾਇਆ ਜਾਂਦਾ ਔਰ ਬਾਬਾ ਜੀ ਦੇ ਜਾਣ ਤੋਂ ਬਾਅਦ ਸੰਤ ਬਾਬਾ ਗੁਰਦੇਵ ਸਿੰਘ ਜੀ ਜੋ ਉਹਨਾਂ ਤੋਂ ਵਰਸਾਏ ਨੇ, ਜਿਨ੍ਹਾਂ ਉੱਤੇ ਉਹਨਾਂ ਦੀ ਕਿਰਪਾ ਹੈ, ਜਿਨ੍ਹਾਂ ਨੂੰ ਉਹਨਾਂ ਨੇ ਨਵਾਜਿਆ, ਇਸ ਸਥਾਨ ਦੀ ਸੇਵਾ ਸੌਂਪੀ ਹੈ। ਬਾਬਾ ਗੁਰਦੇਵ ਸਿੰਘ ਜੀ ਲਗਾਤਾਰ ਇਹ ਸਮਾਗਮ ਜਿਹੜਾ ਉਹ ਕਰਵਾ ਰਹੇ ਨੇ। 56ਵਾਂ ਸਮਾਗਮ ਇਸ ਵਾਰ ਹੋਇਆ, ਬੜੀ ਚੜ੍ਹਦੀ ਕਲਾ ਵਿੱਚ ਸਮਾਗਮ ਹੋਇਆ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਔਰ ਲਗਾਤਾਰ ਪਾਣੀ ਦੇ ਵਹਾਅ ਵਾਂਗਰਾ ਸੰਗਤ ਸਵੇਰ ਦੀ ਇੱਥੇ ਆਉਂਦੀ ਰਹੀ, ਸ਼ਾਮ ਤੱਕ ਅਜੇ ਵੀ ਤੁਸੀਂ ਵੇਖ ਸਕਦੇ ਹੋ। ਸਮਾਪਤੀ ਜਦੋਂ ਦੀਵਾਨ ਦੀ ਹੋਈ, ਉਦੋਂ ਵੀ ਦੀਵਾਨ ਹਾਲ ਜਿਹੜਾ ਉਹ ਖਚਾ ਖਚ ਭਰਿਆ ਸੀ। ਸੋ ਸੰਗਤ ਦਾ ਬਹੁਤ ਸਹਿਯੋਗ, ਬੜੀ ਸ਼ਰਧਾ, ਬੜਾ ਪਿਆਰ ਤੇ ਬੜਾ ਸਤਿਕਾਰ ਇਸ ਸਥਾਨ ਵਿੱਚ ਹੈ, ਬਾਬਾ ਦਰਸ਼ਨ ਸਿੰਘ ਜੀ ਵਿੱਚ ਹੈ ਔਰ ਬਹੁਤ ਪਿਆਰ ਉਹਨਾਂ ਦਾ ਬਾਬਾ ਗੁਰਦੇਵ ਸਿੰਘ ਜੀ ਨਾਲ ਹੈ। ਸੋ ਇਸ ਸਥਾਨ ਤੋਂ ਜਿੱਥੇ ਬਾਬਾ ਦਰਸ਼ਨ ਸਿੰਘ ਜੀ ਨੇ ਜਾਂ ਉਹਨਾਂ ਤੋਂ ਵਰਸਾਏ ਬਾਬਾ ਗੁਰਦੇਵ ਸਿੰਘ ਜੀ ਨੇ ਲੋਕਾਂ ਨੂੰ ਹੱਥੀਂ ਕਿਰਤ ਕਰਨ ਦੀ ਸਿੱਖਿਆ ਦਿੱਤੀ ਹੈ, ਸਾਂਝੇ ਕੰਮ ਕਰਨ ਦੀ ਸਿੱਖਿਆ ਦਿੱਤੀ ਹੈ, ਨਸ਼ਿਆਂ ਤੋਂ ਦੂਰ ਰਹਿਣ ਦੀ ਸਿੱਖਿਆ ਦਿੱਤੀ ਹੈ, ਬਾਣੀ ਨਾਲ ਜੁੜਨ ਦੀ, ਬਾਣੇ ਨਾਲ ਜੁੜਨ ਦੀ ਸਿੱਖਿਆ ਦਿੱਤੀ ਹੈ, ਕੀਰਤਨ ਨਾਲ ਜੁੜਨ ਦੀ ਸਿੱਖਿਆ ਦਿੱਤੀ ਹੈ, ਗੁਰਬਾਣੀ ਵਿਚਾਰਧਾਰਾ ਨਾਲ ਜੁੜਨ ਦੀ ਸਿੱਖਿਆ ਦਿੱਤੀ ਹੈ। ਉੱਥੇ ਅੱਜ ਦੀ ਜੋ ਪੀੜ੍ਹੀ ਨਸ਼ਿਆਂ ਵਿੱਚ ਜਾ ਰਹੀ ਹੈ, ਉਹਨੂੰ ਨਸ਼ਿਆਂ ਤੋਂ ਬਚਾਉਣ ਲਈ ਵੀ ਇੱਕ ਉਪਰਾਲਾ ਕਰਨ ਦਾ ਜਿਹੜਾ ਇਹ ਸਾਰਥਕ ਯਤਨ ਕੀਤਾ। ਇੱਥੇ ਬਹੁਤ ਸਾਰੀਆਂ ਸਮਾਜ ਦੀਆਂ ਜਿਹੜੀਆਂ ਪ੍ਰਮੁੱਖ ਹਸਤੀਆਂ ਇੱਥੇ ਹਾਜ਼ਰੀ ਲਵਾਉਂਦੀਆਂ ਨੇ ਔਰ ਸਾਰੇ ਇਹ ਸੁਨੇਹਾ ਦਿੰਦੇ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਔਰ ਆਪਣੇ ਗੁਰੂ ਦੇ ਆਸ਼ੇ ਨਾਲ, ਗੁਰੂ ਦੀ ਵਿਚਾਰਧਾਰਾ ਨਾਲ ਜੁੜਨਾ ਚਾਹੀਦਾ, ਕਿਉਂਕਿ ਇੱਕ ਗੱਲ ਜ਼ਰੂਰ ਹੈ, ਜਿਹੜਾ ਗੁਰੂ ਦੀ ਵਿਚਾਰਧਾਰਾ ਨਾਲ ਜੁੜੇਗਾ, ਗੁਰੂ ਦੇ ਬਾਣੀ ਤੇ ਬਾਣੀ ਦਾ ਧਾਰਨੀ ਹੋਊਗਾ, ਉਹ ਨਸ਼ਿਆਂ ਦੇ ਨੇੜੇ ਨਹੀਂ ਜਾਏਗਾ। ਸੋ ਨਸ਼ਿਆਂ ਤੋਂ ਦੂਰ ਰੱਖਣ ਲਈ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਮਹਾਂਪੁਰਸ਼ ਹਰ ਸਾਲ ਕਰਦੇ ਨੇ, ਇਸ ਸਾਲ ਵੀ ਹੋਇਆ ਔਰ ਬੜੀ ਚੜ੍ਹਦੀ ਕਲਾ ਵਿੱਚ ਸਮਾਗਮ ਹੁੰਦਾ। ਬਹੁਤ ਸਾਰੀਆਂ ਸੇਵਾਵਾਂ ਸੰਗਤਾਂ ਦੂਰੋਂ ਨੇੜਿਓਂ ਆ ਕੇ ਵਿਦੇਸ਼ਾਂ ਵਿੱਚੋਂ, ਕੈਨੇਡਾ ਤੋਂ, ਯੂਕੇ ਤੋਂ, ਅਮਰੀਕਾ ਤੋਂ, ਆਸਟ੍ਰੇਲੀਆ ਤੋਂ, ਫਿਰ ਯੂਪੀ ਦੀ ਬਹੁਤ ਸਾਰਾ ਸੰਗਤ ਜਿਹੜੀ ਜਿੱਥੇ ਬਾਬਾ ਜੀ ਦਾ ਅਥਾਹ ਪਿਆਰ ਉਹ ਵੀ ਆਉਂਦੀ ਆ। ਸੋ ਇਹ ਸੇਵਾਵਾਂ ਵੀ ਹੁੰਦੀਆਂ ਨੇ ਤੇ ਨਾਲ ਦੀ ਨਾਲ ਇੱਕ ਬੜਾ ਸਾਰਥਕ ਸੁਨੇਹਾ ਜਾਂਦਾ ਹੈ ਕਿ ਜਿੱਥੇ ਆਪਾਂ ਬਾਣੀ ਬਾਣੀ ਨਾਲ ਜੁੜਨਾ, ਨੌਜਵਾਨ ਪੀੜ੍ਹੀ ਨੂੰ ਚੰਗੇ ਪਾਸੇ ਲਾਉਣਾ, ਚੰਗੀ ਲੀਹ ਤੇ ਲਾਉਣਾ ਔਰ ਉਹਨਾਂ ਦੀ ਜਵਾਨੀ ਨੂੰ ਬਚਾ ਕੇ ਸਮਾਜ ਦੇ ਤੇ ਕੌਮ ਦੇ ਚੰਗੇ ਕੰਮਾਂ ਲਈ ਪ੍ਰੇਰਣਾ ਦੇ ਕੇ ਤੇ ਉਸ ਪਾਸੇ ਲਾਉਣਾ। ਇਹੀ ਸੰਦੇਸ਼ ਅੱਜ ਦੇ ਪ੍ਰੋਗਰਾਮ ਵਿੱਚੋਂ ਬਾਬਾ ਜੀ ਨੇ ਦਿੱਤਾ। ਇਹੀ ਸੰਦੇਸ਼ ਸਾਡੇ ਗੁਰੂ ਦਾ ਉਪਦੇਸ਼ ਹੈ। ਇਹੀ ਸੰਦੇਸ਼ ਬਾਬਾ ਦਰਸ਼ਨ ਸਿੰਘ ਜੀ ਦਿੰਦੇ ਸੀ ਔਰ ਇਹੀ ਸੰਦੇਸ਼ ਸਾਨੂੰ ਸਾਰਿਆਂ ਨੂੰ ਆਪਣੇ ਮਨ ਵਿੱਚ ਵਸਾ ਕੇ ਰੱਖਣਾ ਚਾਹੀਦਾ।
ਇੱਕ ਜੀ ਸੰਤਾਂ ਮਹਾਂਪੁਰਸ਼ਾਂ ਇੱਕ ਪਰੰਪਰਾ ਚੱਲ ਰਹੀ ਹੈ, ਜੋ ਕਿ ਕਾਰ ਸੇਵਾ ਜੀ, ਉਹ ਕਿਸੇ ਰਸਤੇ ਵਿੱਚ ਕੋਈ ਕੰਡਾ ਡਿੱਗਾ ਹੁੰਦਾ, ਰੋੜਾ ਵੀ ਹੁੰਦਾ ਸੀ, ਉਹਨੂੰ ਚੁੱਕ ਕੇ ਪਾਸੇ ਕਰਦੇ ਸੀ। ਇੱਕ ਸੰਤਾਂ ਦੀ ਪਰੰਪਰਾ ਹੈ ਚੱਲੀ ਆ ਰਹੀ, ਪਰ ਕੁਝ ਸਮੇਂ ਦੇ ਵਿੱਚ ਅੱਜ ਜਿਹੜਾ ਵਾ ਚੱਲ ਰਿਹਾ ਵਾ, ਇਹ ਚੀਜ਼ ਤੋਂ ਕਈ ਸੰਤ ਅਖਵਾ ਰਹੇ ਆ ਕੁਝ, ਪਰ ਉਹ ਚੀਜ਼ਾਂ ਨੂੰ ਕਿਉਂ ਇਸ ਸੇਵਾ ਦੇ ਵਿੱਚ ਭਾਵਨਾ 'ਚ ਕਿਉਂ ਨਹੀਂ ਲੈ ਰਹੇ?
ਨਹੀਂ ਜੀ, ਜਿਹੜੇ ਤੇ ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ ਉਹ ਤੇ ਅਜੇ ਵੀ ਬਾਦਸਤੂਰ ਉਸੇ ਰਸਤੇ ਤੇ ਚੱਲ ਰਹੇ ਨੇ। ਜਿਵੇਂ ਤੁਸੀਂ ਇੱਥੋਂ ਦੀ ਗੱਲ ਕਰਦੇ ਹੋ ਬਾਬਾ ਗੁਰਦੇਵ ਸਿੰਘ ਜੀ, ਜਿਵੇਂ ਬਾਬਾ ਦਰਸ਼ਨ ਸਿੰਘ ਜੀ ਸੇਵਾਵਾਂ ਕਰਦੇ ਉਵੇਂ ਕਰ ਰਹੇ ਨੇ। ਹੋਰ ਬਹੁਤ ਸਾਰੀਆਂ ਸੇਵਾਵਾਂ ਇੱਥੇ ਸੰਗਤਾਂ ਵਿੱਚ ਆਉਂਦੇ ਨੇ। ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਦਾ ਜੱਥਾ, ਜਿਨ੍ਹਾਂ ਨੇ ਹਰਿਆਲੀ ਨਾਲ ਉਹ ਸਾਰਾ ਇਲਾਕਾ ਹੀ ਭਰ ਦਿੱਤਾ ਔਰ ਵਾਤਾਵਰਨ ਨੂੰ ਸਵੱਛ ਬਣਾਇਆ। ਇਸੇ ਤਰ੍ਹਾਂ ਹੀ ਜਿੰਨੇ ਕਾਰ ਸੇਵਾ ਵਾਲੇ ਮਹਾਨ ਪੁਰਸ਼ ਇੱਥੇ ਆਉਂਦੇ ਨੇ, ਆਪੋ ਆਪਣੇ ਥਾਂ ਸਤਿਕਾਰਯੋਗ ਨੇ, ਬੜੀਆਂ ਸੇਵਾਵਾਂ ਦੇ ਰਹੇ ਨੇ। ਤੇ ਜਿਹੜਾ ਭੇਖ ਆ ਨਾ, ਇਹ ਹੁਣ ਨਹੀਂ ਚੱਲਿਆ, ਇਹ ਗੁਰੂ ਕਾਲ ਤੋਂ ਹੀ ਚੱਲਿਆ ਆ ਰਿਹਾ। ਵਿਰੋਧੀ ਵੀ ਉਦੋਂ ਸੀ, ਭੇਖੀ ਵੀ ਉਦੋਂ ਸੀ, ਡੰਬੀ ਵੀ ਉਦੋਂ ਸੀ, ਪਖੰਡੀ ਵੀ ਹੈਗੇ ਸੀ। ਇਹ ਪਖੰਡ ਵੀ ਨਾਲ ਨਾਲ ਚੱਲਣਾ ਤੇ ਗੁਰੂ ਦੀ ਬਾਣੀ ਦਾ ਪ੍ਰਚਾਰ ਕਰਨ ਵਾਲੇ ਸੱਚੇ ਸੁੱਚੇ ਸਿੱਖ ਤੇ ਕਾਰ ਸੇਵਕ ਉਹ ਵੀ ਨਾਲ ਨਾਲ ਚੱਲਣੇ। ਸੋ ਅਜੇ ਵੀ ਚੱਲ ਰਹੀ ਬਾਦਸਤੂਰ।
ਮਹਾਰਾਜ, ਇੱਕ ਵਚਨ ਹੈ ਤੁਹਾਡਾ ਵੀ ਇੱਕ ਰੁੱਖ ਜਾਂ ਮਨੁੱਖ ਦੀ ਇੱਕ ਸਾਂਝ ਹੈ ਤੇ ਰੁੱਖ ਲਵਾਉਣਾ ਸਾਡਾ ਫਰਜ਼ ਹੈ। ਇੱਕ ਮੈਸੇਜ ਨਾ ਵੀ ਰੁੱਖ ਤੋਂ ਬਗੈਰ ਮਨੁੱਖ ਕੱਖ ਨਹੀਂ ਹੈ ਇਹਦੇ ਬਾਰੇ।
ਕੋਈ ਸ਼ੱਕ ਨਹੀਂ ਕਿ ਇਸ ਵੇਲੇ ਜਿੰਨਾ ਰੁੱਖਾਂ ਦਾ ਘਾਣ ਸਾਡੇ ਮਨੁੱਖਾਂ ਵੱਲੋਂ ਕੀਤਾ ਜਾ ਰਿਹਾ, ਇਹ ਕਦੀ ਨਹੀਂ ਹੋਇਆ। ਔਰ ਉਦਾਹਰਣ ਹੈ, ਇੱਥੇ ਲਾਗੇ ਯੂਨੀਵਰਸਿਟੀ ਆ, ਸ਼ਹਿਰ ਦੇ ਵਿੱਚੋਂ ਅੱਗ ਵਰਦੀ ਤੁਸੀਂ ਜਾਓ, ਜਦੋਂ ਯੂਨੀਵਰਸਿਟੀ ਦੇ ਲਾਗੋਂ ਲੰਘੀਦਾ ਇੱਕ ਠੰਡੀ ਹਵਾ ਆਉਂਦੀ, ਕਿਉਂਕਿ ਉੱਥੇ ਦਰਖਤਾਂ ਦੀ ਭਰਮਾਰ ਹੈ। ਇਹ ਸੁਨੇਹਾ ਸਾਨੂੰ ਸਾਰਿਆਂ ਨੂੰ ਪੜ੍ਹਨਾ ਚਾਹੀਦਾ ਹੈ। ਬਿਲਕੁਲ ਸਾਡੀ ਜ਼ਿੰਮੇਵਾਰੀ ਬਣਦੀ ਆ ਔਰ ਸਭ ਤੋਂ ਵੱਡੀ ਜ਼ਿੰਮੇਵਾਰੀ ਜਿੱਥੇ ਮਹਾਂਪੁਰਸ਼ਾਂ ਦੀ ਆ, ਸੰਤਾਂ ਦੀ ਆ, ਬਾਬਾ ਸੇਵਾ ਸਿੰਘ ਜਿਵੇਂ ਕੰਮ ਕਰ ਰਹੇ ਨੇ, ਬਾਬਾ ਗੁਰਦੇਵ ਸਿੰਘ ਕਰ ਰਹੇ ਨੇ, ਸਮੁੱਚੀਆਂ ਸੰਪਰਦਾਵਾਂ ਕਰ ਰਹੀਆਂ ਨੇ, ਔਰ ਉੱਥੇ ਸਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਰੁੱਖਾਂ ਦੀ ਸੰਭਾਲ ਕਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਰਕਾਰ ਪਾ ਸਕਦੀ ਹੈ। ਅਸੀਂ ਤੇ ਬੇਨਤੀ ਕਰਦੇ ਹਾਂ ਸਰਕਾਰ ਨੂੰ, ਜਿਵੇਂ ਬਿਜਲੀ ਦੇ ਕਨੈਕਸ਼ਨ ਆ, ਉਹ ਜ਼ਰੂਰੀ ਕਰਦੇ ਨੇ ਵੀ 10-10 15-15 ਰੁੱਖ ਜਿਹੜਾ ਬੰਦਾ ਲਾਊਗਾ, ਨਹੀਂ ਤਾਂ ਉਹਦਾ ਕਨੈਕਸ਼ਨ ਕੱਟ ਦਾਂਗੇ। ਪੰਚਾਇਤ ਦੀਆਂ ਪੈਲੀਆਂ ਸਾਂਝੀਆਂ ਨੇ, ਉਹਨਾਂ ਵਿੱਚ ਦਰਖਤ ਲਾ ਦੇਣ, ਨਾਲੇ ਝਗੜੇ ਮੁੱਕ ਜਾਣ।
ਸਿੰਘ ਜੀ ਦਾ ਜੋ ਮਨਾਇਆ ਜਾ ਰਿਹਾ ਬੜੀ ਧੂਮ-ਧਾਮ ਦੇ ਨਾਲ। ਇਹ 2 ਦਿਨ ਤੋਂ ਚੱਲ ਰਿਹਾ ਸੀ। ਬੜੀ ਸ਼ਰਧਾ ਦੇ ਨਾਲ ਲੰਗਰ ਦੀ ਸੇਵਾ, ਛਬੀਲ ਦੀ ਸੇਵਾ ਬਹੁਤ ਜ਼ਿਆਦਾ ਚੱਲ ਰਹੀ ਹੈ, ਜੂਸ ਦੀ ਸੇਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਸੰਗਤ ਦੇ ਸਹਿਯੋਗ ਦੇ ਨਾਲ ਆਈ ਇਹ ਬਾਬਾ ਜੀ ਨਾਲ ਬਾਬਾ ਗੁਰਸੇਵਕ ਸਿੰਘ ਜੀ ਨਾਲ।
ਤੇ ਜਿਹੜੀਆਂ ਸੰਗਤਾਂ ਆਈਆਂ ਕਿੱਥੋਂ ਕਿੱਥੋਂ ਆਈਆਂ ਜੀ?
ਇਹ ਯੂਪੀ ਚੋਂ ਬੜੀ ਬੜੀ ਦੂਰੋਂ ਬਾਬਾ ਜੀ ਸੰਗਤਾਂ ਆਉਂਦੀਆਂ ਨੇ। ਬਾਬਾ ਜੀ ਉਹਨਾਂ ਦੇ ਸੇਵਕ ਨੇ ਯੂਪੀ ਦੇ ਵਿੱਚ, ਇੱਧਰ ਰਾਮਪੁਰ, ਬਿਲਾਸਪੁਰ, ਇੱਧਰੋਂ ਯੂਪੀ ਦੇ ਵਿੱਚੋਂ।
ਬੜਾ ਪ੍ਰਤਾਪ ਆ ਬਾਬਾ ਜੀ ਦਾ। ਯੂਪੀ, ਬਿਹਾਰ ਸਾਰਾ ਹੀ ਆਉਂਦਾ ਹੈ।
ਅਸੀਂ ਤੇ ਆਹ ਬਾਰਡਰ ਦੇ ਇਲਾਕੇ ਚੋਂ ਆਏ ਆ।
ਕਿੱਥੋਂ ਆਏ ਜੀ ਤੁਸੀਂ?
ਅਸੀਂ ਪਿੰਡ ਭਿੰਡੀਆਂ, ਅਸੀਂ ਨਾਲਾ।
ਇਹ ਨਾਲੇ ਤੋਂ।
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਬਲਬੀਰ ਸਿੰਘ ਜੀ।
ਬਲਜੀਤ ਸਿੰਘ।
ਲੋ ਜੀ,
ਭਿੰਡੀਆਂ ਔਲਖਾਂ।
ਜੋ ਬਾਬਾ ਬਲਜੀਤ ਸਿੰਘ ਜੀ, ਜੋ ਦੇਖਿਆ ਜਾਵੇ ਮਹਾਰਾਜ ਦਾ ਜਿਹੜਾ ਕਾਰ ਸੇਵਾ ਦਾ ਪੂਰਾ ਸਰੂਪ ਦੇ ਵਿੱਚ ਨੇ ਸੰਤ ਮਹਾਂਪੁਰਸ਼, ਤੇ ਜੋ ਜਿਹੜੇ ਬੜੀ ਸਰਧਾ ਸੇਵਕ ਅੱਜ ਸੇਵਾ ਨਿਭਾ ਰਹੇ ਲਗਾਤਾਰ 2 ਦਿਨ ਲਗਾਤਾਰ। ਔਰ ਇਹ ਭਿੰਡੀਆਂ ਸੈਦਾ ਜੋ ਅਜਨਾਲੇ ਲੱਗਿਆ, ਉੱਥੋਂ ਬਾਬਾ ਜੀ ਆਉਂਦੇ ਨੇ ਤੇ ਲਗਾਤਾਰ ਜਿਹੜਾ ਸੇਵਾ ਦੇ ਵਿੱਚ ਯੋਗਦਾਨ ਪਾਉਂਦੇ ਨੇ। ਜਿਹੜੇ ਬਾਬਾ ਜੀ ਬਹੁਤ ਹੀ ਜਿਹੜੇ ਹੈ ਸੰਤ ਰੂਪ ਹੈ, ਜਿਹੜੇ ਸੰਤ ਦਾ ਹੁੰਦਾ ਸੱਸੇ ਮੁੜੇ ਸੰਤ ਮੁੜੇ ਪਰਮਾਤਮਾ, ਨੰਨੇ ਦਾ ਨਾਮ ਤੇ ਤੱਤੇ ਦਾ ਤਿਆਗ, ਇਹ ਇਹਨਾਂ ਦੇ ਪਰਮਾਤਮਾ ਨੇ ਜਿਹੜੇ ਸਿਮਰਨ ਕਰਦੇ ਨੇ।